ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਛੱਤ ਤੇ ਵੀ ਨਹੀਂ ਮੈਂ ਵੀਡੀਓ ਕੋਈ ਬਣਾਈ ਤੇ ਨਾ ਮੇਰੇ ਕੋਈ ਬਾਹਰ ਕੋਈ ਖੇਤ ਵਿੱਚ ਅੱਜ ਵੀਡੀਓ ਬਣੀ, ਕਿਉਂਕਿ ਅੱਜ ਮੈਂ ਥੋੜਾ ਬਾਹਰ ਗਈ ਹੋਈ ਸੀ ਕਿਤੇ। ਤੇ ਮੈਂ ਕਿਹਾ ਚਲੋ ਸ਼ਾਮ ਦਾ ਟਾਈਮ ਹੋ ਗਿਆ, ਲਗਭਗ ਸਵਾ ਕੁ ਪੰਜ ਹੋ ਗਏ, ਤੇ ਤੁਹਾਡੇ ਨਾਲ ਥੋੜੀ ਵੀਡੀਓ ਸ਼ੇਅਰ ਕਰ ਦਿੰਨੇ ਕਿ ਅੱਜ ਆਪਾਂ ਕੀ ਕੁਛ ਕੀਤਾ। ਮੇਨ ਅੱਜ ਮੈਂ ਪਾਣੀ ਦਿੱਤਾ ਸਬਜ਼ੀ ਨੂੰ। ਆ ਮੇਰੀਆਂ ਸਬਜ਼ੀਆਂ ਇੱਧਰ ਪਾਲਕ ਆ, ਮੇਥੀ ਆ, ਫਲੀਆਂ, ਉਧਰ ਮੂਲੀ ਆ ਲੱਗੀਆਂ ਹੋਈਆਂ, ਤਾਂ ਆਹ ਪਾਈਪ ਲੱਗਾ ਹੋਇਆ ਵਾ ਪਾਣੀ ਵਾਲਾ। ਤੇ ਇੱਧਰ ਕੁਛ ਆਪਣੇ ਡਰੈਗਨ ਫਰੂਟ ਆ, ਆਹ ਵਾਲੀ ਪੀਲੀ ਜ਼ੁਕੀਨੀ ਆ, ਲਾਈ ਤਾਂ ਪੀਲੀ ਸੀ, ਹੁਣ ਕਿਹੜੀ ਹੋਊਗੀ ਇਹ ਤਾਂ ਨਹੀਂ ਪਤਾ। ਤੇ ਕੁਛ ਮੈਂ ਘੀਏ ਤੋੜਨੇ ਸੀਗੇ, ਤੇ ਮੇਨ ਮੈਂ ਤੁਹਾਨੂੰ ਘੀਏ ਦਿਖਾਉਣ ਵਾਸਤੇ ਲੈ ਕੇ ਆਈ ਆ ਕਿ ਘੀਏ ਦਾ ਸਾਈਜ਼ ਤੁਸੀਂ ਕੋਸ਼ਿਸ਼ ਕਰੋ ਵੀ ਇੰਨਾ ਕੁ ਸਾਈਜ਼ ਤੁਸੀਂ ਤੋੜ ਲਓ। ਜੇ ਤੁਸੀਂ ਬਹੁਤ ਟੇਸਟੀ ਘੀਆ ਬਣਾਉਣਾ ਨਾ ਸਵਾਦ ਵਜੋਂ, ਤਾਂ ਐਡਾ ਸਾਈਜ਼ ਤੁਸੀਂ ਇਹਦਾ ਤੋੜ ਲਓ। ਇੱਕ ਇਹ ਆ, ਇੱਕ ਉੱਧਰ ਆ, ਆਹ ਵਾਲਾ ਉਹ ਸਾਹਮਣੇ ਦਿਸ ਰਿਹਾ, ਇੱਕ ਉਹ ਵਾਲਾ ਦਿਸ ਰਿਹਾ ਉੱਧਰ। ਤੇ ਸਾਰੇ ਮੈਂ ਤੋੜ ਲੈਣੇ ਹੁਣ। ਸਭ ਤੋਂ ਪਹਿਲਾਂ ਇਹਨੂੰ ਤੋੜਦੇ ਹਾਂ ਆਪਾਂ। ਮੈਂ ਨਾ ਕਰਦ ਨਹੀਂ ਲੈ ਕੇ ਆਈ, ਇਸ ਕਰਕੇ ਹੱਥ ਦੇ ਨਾਲ ਫਿਰ ਇਸ ਤਰ੍ਹਾਂ ਟੁੱਟ ਜਾਂਦਾ ਮੁੱਢੋਂ, ਤੋ ਦੇਖਣ ਨੂੰ ਵੀ ਚੰਗਾ ਨਹੀਂ ਲੱਗਦਾ, ਤੇ ਕੁਛ ਨਾ ਇਹ ਸੁੱਕ ਫਿਰ ਬਹੁਤ ਛੇਤੀ ਜਾਂਦਾ ਆ। ਤੇ ਇਹ ਪਿਓਰ ਔਰਗੈਨਿਕ ਆ, ਇਹਦੇ ਉੱਤੇ ਇਸ ਤਰ੍ਹਾਂ ਆਮ ਹੀ ਮੱਛਰ ਮੁੱਛਰ ਜਿਹਾ ਬੈਠੇ ਦਿਸ ਜਾਣੇ ਆ, ਪਰ ਇਹ ਦਾਗੀ ਬਿਲਕੁਲ ਨਹੀਂ ਹੁੰਦੇ, ਬਿਲਕੁਲ ਸਾਫ਼ ਸੁਥਰੇ ਆ। ਤੇ ਇਹਨੂੰ ਮੈਂ ਇੱਥੇ ਰੱਖ ਦੇਣ ਲੱਗੀ ਮਿੱਟੀ ਵਿੱਚ। ਤੇ ਹੁਣ ਆਪਾਂ ਹੋਰ ਕੋਈ ਦੇਖਦੇ ਆ ਇੱਧਰ, ਕਿਉਂਕਿ ਉੱਧਰੋਂ ਤਾਂ ਦੋ ਤਿੰਨ ਦਿਸ ਰਹੇ ਸੀਗੇ, ਤੇ ਇੱਧਰ ਆਣ ਕੇ ਹੁਣ ਆਪਾਂ ਨੂੰ ਥੋੜਾ ਫੋਲਣਾ ਪੈਣਾ ਇਹਨਾਂ ਨੂੰ ਪੱਤਿਆਂ ਦੇ ਵਿੱਚੋਂ। ਇੱਕ ਤਾਂ ਸ਼ਾਮ ਦਾ ਵੀ ਟਾਈਮ ਹੋ ਗਿਆ ਤੇ ਮੈਂ ਜੁੱਤੀ ਵੀ ਨਹੀਂ ਪਾ ਕੇ ਆਈ, ਘਾਹ ਬਹੁਤ ਹੋਇਆ ਪਿਆ ਤੇ ਡਰ ਵੀ ਲੱਗ ਰਿਹਾ ਮੈਨੂੰ ਥੋੜਾ। ਤੇ ਆਹ ਵੇਖੋ ਇੱਧਰ ਇੱਕ ਆਪਾਂ ਨੂੰ ਇਹ ਵੀ ਬਿਲਕੁਲ ਸਾਫ਼ ਆ ਘੀਆ, ਕੁਛ ਵੀ ਉਫ, ਤੁਸੀਂ ਘੀਆ ਬਿਲਕੁਲ ਸਾਫ਼ ਘੀਆ ਵਾ, ਇੰਨਾ ਵਧੀਆ ਦੇਖਣ ਨੂੰ ਲੱਗ ਰਿਹਾ ਵੀ ਜਿੱਦਾਂ ਬਿਲਕੁਲ ਮਤਲਬ ਕੱਚਾ ਹੀ ਹੋਵੇ। ਤੁਸੀਂ ਦੇਖ ਸਕਦੇ ਹੋ, ਤੋੜ ਲਿਆ ਮੈਂ, ਇੱਕ ਦਾਗ ਵੀ ਨਹੀਂ ਇਹਦੇ ਉੱਤੇ ਹੈਗਾ। ਵੀ ਜੇ ਤੁਸੀਂ ਕਹੋ ਵੀ ਇੱਕ ਨਹੁੰ ਵੀ ਲੱਗਾ ਹੋਵੇ ਨਾ ਕਿਸੇ ਤਰ੍ਹਾਂ ਦਾ, ਕਿਸੇ ਕੀਟ ਪਤੰਗੇ ਦਾ, ਕੁਛ ਨਹੀਂ ਹੈਗਾ। ਔਰ ਤੁਸੀਂ ਇਹਨੂੰ ਸੋਨਾ ਜਿਹਾ ਕਹਿ ਸਕਦੇ ਹੋ, ਮਤਲਬ ਸੋਨੇ ਤੋਂ ਵੀ ਸ਼ਾਇਦ ਮਹਿੰਗਾ ਆ ਇਹ ਔਰਗੈਨਿਕ ਸਾਡੇ ਵਾਸਤੇ, ਕਿਉਂਕਿ ਜਿਹੜੇ ਔਰਗੈਨਿਕ ਖੇਤੀ ਕਰਦੇ ਆ ਉਹ ਇਹਦੀ ਅਹਿਮੀਅਤ ਨੂੰ ਚੰਗੀ ਤਰ੍ਹਾਂ ਜਾਣਦੇ ਆ। ਇੱਕ ਇੱਧਰ ਆ ਲੱਗਾ ਹੋਇਆ ਵੀ ਮੈਂ ਤੋੜ ਲੈਣਾ। ਕੋਈ ਥੋੜਾ ਵੀ ਵੱਡਾ ਹੋ ਜਾਵੇ ਨਾ ਸਾਈਜ਼ ਘੀਏ ਦਾ, ਤੇ ਫਿਰ ਟੇਸਟੀ ਨਹੀਂ ਬਣਦਾ, ਤੇ ਥੋੜੇ ਉਹ ਡੱਕਰੀਆਂ ਜਿਹੀਆਂ ਰਹਿ ਜਾਂਦੀਆਂ। ਇਸ ਕਰਕੇ ਮੈਂ ਜ਼ਿਆਦਾ ਸਾਈਜ਼ ਨਾ ਘੀਏ ਦਾ ਵੱਡਾ ਨਹੀਂ ਕਰਦੀ ਹੁੰਦੀ। ਦੇਖੋ ਤੁਸੀਂ ਇੰਨੇ ਸਾਫ਼ ਘੀਏ, ਤੇ ਜੇ ਆਪਾਂ ਕਿਸੇ ਨੂੰ ਇਹਦਾ ਮੁੱਲ ਦੋ ਚਾਰ ਰੁਪਈਏ ਜ਼ਿਆਦਾ ਵੀ ਲੈਂਦੇ ਆ ਨਾ ਕਿਸਾਨ ਭਰਾ ਔਰਗੈਨਿਕ ਦਾ, ਤੇ ਮੈਂ ਦੇਖਿਆ ਵੀ ਬਹੁਤ ਸਾਰੇ ਜਿਹੜੇ ਹੁੰਦੇ ਨਾ ਲੋਕ, ਤੇ ਉਹ ਪਖੰਡ ਹੀ ਕਰਦੇ ਜ਼ਿਆਦਾਤਰ ਤਾਂ ਖਰੀਦਣ ਵਾਲੇ ਵੀ, ਕਿਉਂਕਿ ਕੋਈ ਵੀ ਔਰਗੈਨਿਕ ਦਾ ਇੱਕ ਵੀ ਪੈਸਾ ਦੇਣ ਨੂੰ ਜਿਹੜਾ ਨਾ ਉਹ ਤਿਆਰ ਨਹੀਂ ਹੁੰਦਾ। ਲੇਕਿਨ ਇਹਨਾਂ ਤੇ ਬਹੁਤ ਮਿਹਨਤ ਆਉਂਦੀ ਆ ਤੇ ਬਹੁਤ ਔਖੇ ਆ ਔਰਗੈਨਿਕ ਚੀਜ਼ ਨੂੰ ਪੈਦਾ ਕਰਨਾ। ਆਹ ਦੇਖੋ ਤੁਸੀਂ, ਇੱਥੇ ਮਾੜੇ ਮਾੜੇ ਦਾਗ ਹੈਗੇ ਆ, ਤਿੰਨ ਆ ਲੱਗੇ ਹੋਏ ਇੱਕੋ ਥਾਂ। ਔਰ ਕੋਈ ਪੋਲੀਨੇਸ਼ਨ ਨਹੀਂ ਇਹਨਾਂ ਦਾ ਕੀਤਾ ਗਿਆ ਕਿਸੇ ਵੀ ਗਲਤ ਤਰੀਕੇ ਦੇ ਨਾਲ। ਕੁਦਰਤੀ ਤੌਰ ਤੇ ਜੋ ਹੋ ਰਿਹਾ ਆ, ਕੁਦਰਤ ਕਰ ਰਹੀ ਹੈ, ਬਸ ਉਹੀ ਆ। ਕੋਈ ਘਾਹ ਵਗੈਰਾ ਨਹੀਂ ਪੱਟਿਆ ਗਿਆ ਕਿਸੇ ਵੀ ਤਰ੍ਹਾਂ ਦਾ। ਜਦੋਂ ਮੈਂ ਆਵਾਂ ਇੱਦਾਂ ਬਸ ਮੈਨੂੰ ਆਦਤ ਆ ਵੀ ਹੱਥ ਦੇ ਨਾਲ ਨਾ ਮੈਂ ਇਸ ਤਰ੍ਹਾਂ ਜਿੱਥੇ ਮੈਨੂੰ ਲੱਗੇ ਤਾਂ ਇੱਦਾਂ ਮੈਂ ਖਿੱਚ ਦਿੰਦੀ ਹੁੰਦੀ ਬਸ। ਆਹ ਮੈਂ ਬੀਜ ਛੱਡਿਆ ਹੋਇਆ ਵਾ ਤੇ ਦੋ ਮੈਂ ਤੋੜ ਲਿਆ ਇੱਥੇ, ਕਿਉਂਕਿ ਮੈਨੂੰ ਜ਼ਿਆਦਾ ਚਾਹੀਦੇ ਵੀ ਨਹੀਂ ਹੈਗੇ, ਤੇ ਪੰਜ ਛੇ ਮੈਂ ਤੋੜ ਲਿਆ ਫਿਰ ਵੀ। ਤੇ ਉਹ ਲਓ ਜੀ, ਇੱਕ ਇੱਧਰੋਂ ਵੀ ਦਿਸ ਗਈ ਉਹ, ਆਹ ਉੱਧਰ ਦਿਸਿਆ ਹੀ ਨਹੀਂ ਮੈਨੂੰ ਅੱਗੇ ਕਿੰਨੇ ਦਿਨਾਂ ਦਾ। ਹੁਣ ਤਾਂ ਇਹ ਬੀਜ ਹੀ ਬਣੂਗਾ ਬਸ। ਅੱਜ ਮੇਰੇ ਕੋਲ ਬੀਜ ਇੰਨਾ ਮੇਰੇ ਕੋਲ ਬਣ ਗਿਆ ਨਾ, ਮੈਨੂੰ ਲੱਗਦਾ ਵੀ ਮੇਰੇ ਕੋਲ ਦਸ ਕਿੱਲੋ ਨਾ ਜਿਹੜੇ ਬੀਜ ਉਹ ਨਿਕਲ ਆਉਣੇ ਆ। ਤੇ ਕੁਛ ਆਪਾਂ ਇਹਨਾਂ ਚੋਂ ਬੀਜ ਜਿਹੜੇ ਸੇਲ ਕਰਾਵਾਂਗੇ ਕਰਾਂਗੇ, ਕਿਉਂਕਿ ਦੇਸੀ ਬੀਜ ਆ ਇਹ ਪਿਓਰ। ਤੇ ਕੁਛ ਮੈਂ ਇਹਨਾਂ ਦਾ ਜਿਹੜਾ ਨਾ ਤੇਲ ਕੱਢ ਲੈਣਾ ਬੀਜਾਂ ਦਾ। ਤੇਲ ਤਾਂ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਬਹੁਤ ਵਧੀਆ ਹੁੰਦਾ, ਕਿਸੇ ਵੀ ਸੀਡ ਦਾ ਹੋਵੇ ਭਾਵੇਂ। ਤੇ ਕੁਛ ਆਪਾਂ ਜਿਹੜਾ ਇਹਦਾ ਤੇਲ ਕੱਢਾਂਗੇ। ਹੁਣ ਮੈਂ ਸਾਰੇ ਤੁਹਾਨੂੰ ਦਿਖਾਉਣੀ ਕਿ ਮੈਂ ਕਿੰਨੇ ਤੋੜੇ ਆ। ਕੁਛ ਮੈਂ ਪਹਿਲਾਂ ਵੀ ਘਰੇ ਲੈ ਗਈ ਆ, ਉਹ ਫਿਰ ਮੈਂ ਵੀਡੀਓ ਨਹੀਂ ਬਣਾਈ ਸੀਗੀ। ਫਿਰ ਦੁਬਾਰਾ ਮੈਂ ਫੋਨ ਲੈ ਕੇ ਆਈ, ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ, ਨਾਲੇ ਆਪ ਸਭ ਦੇ ਨਾਲ ਵੀਡੀਓ ਸ਼ੇਅਰ ਕਰਦੀ ਆ। ਤੇ ਉਹ ਉਧਰ ਹੈਗੇ ਆ ਦੋ ਕੁ ਹੋਰ, ਪਰ ਮੈਂ ਉਹ ਹੁਣ ਤੋੜਨੇ ਨਹੀਂ ਹੈਗੇ। ਉਹ ਲੋ ਜੀ, ਇੱਕ ਹੋਰ ਦਿਸ ਗਿਆ ਮੈਨੂੰ ਉਹ ਵਿੱਚ, ਕਿਉਂਕਿ ਜੇ ਮੈਂ ਉਹਨੂੰ ਅੱਜ ਨਾ ਤੋੜਿਆ ਨਾ ਤੇ ਉਹ ਪੱਕ ਜਾਣਾ, ਇਸ ਕਰਕੇ ਮੈਂ ਉਹਨੂੰ ਵੀ ਹੁਣ ਤੋੜ ਹੀ ਲੈਣਾ। ਵੈਸੇ ਇੱਦਾਂ ਸਾਡੇ ਕੋਲੋਂ ਕੋਈ ਪਿੰਡ 'ਚ ਲੈਂਦਾ ਨਹੀਂ ਹੈਗਾ, ਅਸੀਂ ਨਾ ਤਾਂ ਕਿਸੇ ਨੂੰ ਵੇਚੀ ਦੇ ਹੀ ਆ, ਬਸ ਜਿਹੜੇ ਖਾ ਲੈ ਖਾ ਲੈ, ਤੇ ਬਾਕੀ ਦੇ ਆਪਾਂ ਇੱਦਾਂ ਇੱਧਰ ਉੱਧਰ ਜਿਹੜੇ ਆ ਉਹ ਦੇ ਦਈਦੇ ਆ। ਇੱਕ ਹੋਰ ਇੱਧਰ ਦਿਸ ਗਿਆ ਜੀ ਮੈਨੂੰ, ਲਓ ਜੀ। ਕਿਉਂਕਿ ਕਈ ਵਾਰੀ ਇੱਦਾਂ ਨਾ ਦਿਸਦੇ ਹੀ ਨਹੀਂ ਹੈਗੇ ਤਾਂ ਫਿਰ ਵੱਡੇ ਵੱਡੇ ਹੋ ਜਾਂਦੇ ਆ। ਲਓ ਜੀ, ਚਾਰ ਮੈਂ ਆਹ ਤੋੜ ਲੈ ਤੇ ਤਿੰਨ ਉੱਧਰ ਪਏ ਆ, ਤੇ ਬਾਕੀ ਮੈਂ ਕੁਛ ਨਾ ਅੱਗੇ ਘਰੇ ਲੈ ਗਈ ਸੀ। ਤੇ ਜੇ ਮੈਂ ਇੱਥੇ ਪੰਜ ਚਾਰ ਮਿੰਟ ਹੋਰ ਰੁਕ ਗਈ ਨਾ ਤਾਂ ਮੈਨੂੰ ਲੱਭ ਇੱਕ ਦੋ ਹੋਰ ਜਾਣੇ ਆ। ਤੇ ਫਿਰ ਮੈਨੂੰ ਜੇ ਦਿਸ ਜਵੇ ਤਾਂ ਫਿਰ ਮੈਨੂੰ ਹੁੰਦਾ ਵੀ ਤੋੜ ਹੀ ਲਵਾਂ, ਨਹੀਂ ਤਾਂ ਫਿਰ ਉਹ ਨਾ ਬੀਜ ਬਣ ਜਾਂਦਾ। ਤੇ ਉੱਧਰ ਵੀ ਆਪਣੇ ਵੇਲਾਂ ਲੱਗੀਆਂ ਹੋਈਆਂ ਵਾ ਕਾਫੀ, ਪਰ ਮੈਂ ਉੱਧਰ ਹੁਣ ਜਾਣਾ ਨਹੀਂ ਹੈਗਾ ਕਿਉਂਕਿ ਹਨੇਰਾ ਜਿਹਾ ਹੋਣ ਲੱਗ ਗਿਆ। ਇਸ ਕਰਕੇ ਮੈਂ ਘਰ ਜਾ ਕੇ ਨਾ ਮੋਟਰ ਬੰਦ ਕਰਨੀ ਆ, ਪਾਣੀ ਛੱਡਿਆ ਹੋਇਆ ਸੀ ਮੈਂ ਪਾਈਪ। ਤੇ ਬਸ ਅੱਜ ਦੀ ਇੰਨੀ ਕੁ ਵੀਡੀਓ ਵਾ। ਇੱਧਰ ਆਪਣੇ ਫਲੀਆਂ ਲੱਗੀਆਂ ਹੋਈਆਂ ਸਾਰੇ, ਉਹ ਲਾਗੇ ਸ਼ਾਇਦ ਟਰੈਕਟਰ ਦੀ ਆਵਾਜ਼ ਆ ਰਹੀ ਹੋਣੀ ਆ, ਤੇ ਉਹਨੂੰ ਤੁਸੀਂ ਅਵੋਇਡ ਕਰਿਓ। ਉਮੀਦ ਕਰਦੀ ਆ ਕਿ ਤੁਹਾਨੂੰ ਅੱਜ ਦੀ ਮੇਰੀ ਇਹ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।